ਹੈ ਤੇ ਇਹਦੇ ਉੱਤੇ ਫੇਰਿਆ ਹੋਇਆ ਜੀ ਸਿਉਣੇ ਦਾ ਝੋਲ ਉਹਨਾਂ ਸਮਿਆਂ ਦਾ ਮਿਲੀ ਹੈ।
ਇਹ ਵੀ ਦਿਖਾਓ ਜੀ ਨੇੜਿਓਂ ਆ।
ਸਾਨੂੰ ਇਹਦੇ ਇਤਿਹਾਸ ਬਾਰੇ ਦੱਸੋ।
ਇਹ ਅਠਾਰਾਂ ਸੌ ਤਿਰਾਸੀ ਦੀ ਮਿਲੀ ਹੋਈ ਹੈ ਜੀ।
ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਵਿਕਾਰ
ਇਹ ਜਿਹੜੀ ਵੀਡੀਓ ਹੈ ਜੀ, ਇਹ ਸਾਡੇ ਪਿੰਡ ਦੀ ਆ, ਪਿੰਡ ਬੰਗੀ ਰੁੱਘੂ ਦੀ, ਤੇ ਇਸ ਟਾਈਮ ਆਪਾਂ ਪਿੰਡ ਦੀ ਸੱਥ ਦੇ ਵਿੱਚ ਬੈਠੇ ਆ ਤੇ ਇੱਕ ਖੂਬਸੂਰਤ, ਇੱਕ ਇਤਿਹਾਸਕ ਵਿਰਾਸਤੀ ਇੱਕ ਮੰਨ ਲਓ ਆਪਾਂ ਨੂੰ ਮਿਲੀ ਹੈ, ਸ਼ੈ ਮਿਲੀ, ਸ਼੍ਰੀ ਸਾਹਿਬ ਜਾਂ ਕਿਰਪਾਨ ਆਪਾਂ ਕਹਿ ਦਿੰਦੇ ਆ। ਤੇ ਇਹ ਕਿੰਨੀ ਟਾਈਮ ਪੁਰਾਣੀ ਆ, ਇਹ ਕਦੋਂ ਦੀ ਸਾਂਭੀ ਹੋਈ ਹੈ ਜੀ, ਉਹ ਸਾਰੀ ਗੱਲਬਾਤ ਤੇ ਕਿਹਨਾਂ ਦੇ ਕੋਲੇ ਇਹ ਹੈਗੀ ਆ, ਉਹ ਤੁਹਾਡੇ ਨਾਲ ਸਾਂਝੀ ਕਰਦੇ ਆ।
ਅਠਾਰਾਂ ਸੌ ਤਿਰਾਸੀ। ਗੁਰਮੀਤ ਸਿੰਘ son of Jagjit Singh ji.
ਹਾਂਜੀ,
ਇਹ ਹੁਣ ਕੀ ਪੁ- ਪੁੱਛਣਾ ਹੈ?
ਨਹੀਂ ਬਸ ਤੁਸੀਂ ਇਹ ਕਿੰਨੇ ਟਾਈਮ ਦੀ?
ਤੁਸੀਂ ਐਂ ਦੱਸੋ ਵੀ ਜਿਹੜੀ ਇਹ ਸ੍ਰੀ ਸਾਹਿਬ ਤੁਹਾਨੂੰ ਮਿਲੀ ਹੈ, ਇਹ ਤੁਹਾਨੂੰ ਇੰਨੇ ਚਿਰ ਦੀ ਪੁਰਾਣੀ ਹੈ, ਇਹ ਕਿਵੇਂ ਮਿਲੀ ਹੈ, ਸਾਨੂੰ ਇਹਦੇ ਇਤਿਹਾਸ ਬਾਰੇ ਦੱਸੋ।
ਵੀ ਇਹ ਇਹ ਅਠਾਰਾਂ ਸੌ ਤਿਰਾਸੀ ਦੀ ਮਿਲੀ ਹੋਈ ਹੈ ਜੀ। ਇੱਕ ਜਿਹੜਾ ਇਹ ਪਿੰਡ ਦਾ ਜਾਣੀ ਦੀ ਉਹ ਹੈ ਪੁਰਾਣਾ ਇਤਿਹਾਸ, ਉਹ ਰੁੱਗੂ ਰੁੱਗੂ ਕਾ ਸੀਗਾ ਕੋਈ, ਉਹਦੇ ਜਿਉਂਦ ਨਾਨਕੇ ਸੀ।
ਹਾਂਜੀ। ਅੱਛਾ ਜੀ।
ਉਹਨਾਂ ਦਾ ਜਿਹੜਾ ਪਿਓ ਸੀ ਜਾਣੀ ਦੀ ਉਹ ਪਿੱਛੇ ਕਿਤੇ ਮਾਰਿਆ ਗਿਆ ਕਾਸੇ ਨਾ ਕਾਸੇ 'ਚ, ਉਹ ਉਹਦਾ ਪਿਓ ਮਾਰਿਆ ਗਿਆ।
ਠੀਕ ਹੈ ਜੀ। ਜਿਹੜਾ ਰੁੱਘੂ ਕਾ ਸੀ ਉਹਦਾ ਪਿਓ ਮਾਰਿਆ ਗਿਆ ਜੀ। ਠੀਕ ਹੈ ਜੀ।
ਉਹ ਜਦੋਂ ਬੁੜੀ ਜਾਣੀ ਦੀ ਉਹਦੀ ਜਿਹੜੀ ਮਾਈ ਸੀ, ਫਿਰ ਉਹਨੂੰ ਨਾਨਕੇ ਘਰ ਲਿਆਈ, ਜਿਉਂਦ ਲਿਆਈ।
ਹਾਂਜੀ। ਅੱਛਾ ਜੀ, ਉਹ ਜਿਉਂਦ ਆ ਗਏ ਵਾਪਸ ਨਾਨਕੇ ਢੇਰੀ ਤੇ ਜਿਉਂਦ ਆ ਗਏ।
ਹਾਂ, ਜਿਉਂਦ ਲਿਆਈ, ਜਿਉਂਦ ਲਿਆਏ। ਜਿਉਂਦ ਇਹ ਜਾਣੀ ਦੀ ਰਾਜਿਆਂ ਦੇ ਵਿੱਚੋਂ ਪਿੰਡ ਵੱਝਿਆ ਹੋਇਆ, ਜਿਵੇਂ ਕੈਪਟਨ ਸਿੰਘ ਕੈਪਟਨ ਹੈ ਜਾਂ ਇਹਦੇ ਹਾਂ ਵੱਡ ਵਡੇਰਿਆਂ ਚੋਂ ਇਹਨਾਂ ਚੋਂ ਵੱਝਿਆ ਹੋਇਆ ਹੈ।
ਅੱਛਾ ਜੀ। ਕੈਪਟਨ ਅਮਰਿੰਦਰ ਸਿੰਘ ਦੇ ਮਤਲਬ ਵੱਡ ਵਡੇਰਿਆਂ ਚੋਂ। ਠੀਕ ਹੈ ਜੀ।
ਇਹ ਰੁੱਗੂ ਕਾ ਸੀਗਾ ਜਿਹੜਾ, ਫਿਰ ਉੱਥੋਂ ਜਾਣੀ ਦੀ ਇਹਨਾਂ ਨੂੰ ਢਿੱਡ ਵਜਾਉਣ ਲੱਗ ਗਏ ਵੀ ਸਾਡੇ ਕੋਲ ਖਾਣ ਪੀਣ ਨੂੰ ਕੁਛ ਹੈ ਹੀ ਨਹੀਂ।
ਵੀ ਰਾਜਿਆਂ ਸਾਹਮਣੇ ਅਪੀਲ ਕਰੀ ਉਹਨਾਂ ਨੇ, ਫਰਿਆਦ ਕਰੀ।
ਰਾਜਾ ਸਾਹਮਣੇ ਅਪੀਲ ਕੀਤੀ ਉਹਨਾਂ ਨੇ, ਫਰਿਆਦ ਕਰੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਆ ਪਿੰਡ ਬਖਸ਼ਿਆ,
ਅੱਛਾ ਜੀ, ਜਿਹੜਾ ਆਪਣਾ ਪਿੰਡ ਆ ਮਤਲਬ ਵੱਝਿਆ ਹੋਇਆ, ਇਹ ਉਹਨਾਂ ਨੂੰ ਲਾਟ ਕਰਤੀ ਜ਼ਮੀਨ ਇੱਥੇ
ਲਾਟ ਕਰਤਾ ਸੀ ਰੁੱਗੂ ਬੰਗੀ, ਰੁੱਗੂ ਕਾ
ਵੀ ਉਹ ਵੀ ਉਹ ਰੁੱਗੂ ਜਿਹੜਾ ਰੁੱਗਾ ਸਿੰਘ ਸੀਗਾ ਉਹਨੂੰ ਇਹ ਜ਼ਮੀਨ ਲਾਟ ਕਰਤੀ, ਉਹ ਆ ਕੇ ਇੱਥੇ ਰਹਿਣ ਲੱਗ ਗਿਆ।
ਲਾਟ ਕਰ, ਇੱਥੇ ਰਹਿਣ ਲੱਗ ਗਏ। ਰੁੱਗੂ ਕਾ ਉਹਦਾ ਨਾਮ ਸੀ, ਜਿਵੇਂ ਕਹਿੰਦਾ ਫਿਰ ਰੁੱਗੂ ਕਾ ਪਿੰਡ ਵੱਜ ਗਿਆ ਇਹ।
ਅੱਛਾ ਜੀ, ਜਦੋਂ ਪਿੰਡ ਵੱਜਿਆ ਫਿਰ ਆ ਕੇ ਆਪਣੇ ਪਿੰਡ ਇੱਥੇ ਇੱਕ ਮੋੜੀ ਗੱਡੀ ਸੀ ਉਹਨਾਂ ਨੇ।
ਇੱਕ ਮੋੜੀ ਗੱਡੀ ਸੀ ਉਹਨਾਂ ਨੇ ਜਾਂਡੀ ਦੀ ਸੁੱਕੀ। ਉਹ ਕਹਿੰਦੇ ਸੀਗੇ ਵੀ ਜੇ ਪਿੰਡ ਮੋੜੀ ਹਰੀ ਹੋ ਗਈ ਤਾਂ ਪਿੰਡ ਬਸੂਗਾ, ਨਹੀਂ ਇਹ ਪਿੰਡ ਉਜੜੂਗਾ।
ਅੱਛਾ ਜੀ। ਹਾਂਜੀ। ਅੱਛਾ ਜੀ, ਫਿਰ ਇਹ ਉਹ ਮੋੜੀ ਹਰੀ ਹੋ ਗਈ ਤੇ ਫਿਰ ਇਹ ਪਿੰਡ ਰੁੱਗੂ ਬੰਗੀ ਵੱਜਿਆ।
ਮੋੜੀ ਹਰੀ ਹੋ ਗਈ ਉਹ, ਫਿਰ ਰੁੱਗੂ ਬੰਗੀ ਪਿੰਡ ਵੱਜ ਗਿਆ। ਇਹ ਇੱਥੇ ਜਿਵੇਂ ਕਹਿੰਦੇ ਹੁੰਦੇ ਨਾ ਆਪਦੀ ਕਾਰ ਕਰਕੇ ਕਲੀ ਪਾ ਕੇ ਕਿਵੇਂ ਕਹਿ ਦਿਓ ਵੀ ਇਹ ਇੱਥੋਂ ਪਟਿਆਲੇ ਵਗ ਗਏ।
ਅੱਛਾ ਜੀ।
ਪਟਿਆਲੇ ਜਾ ਕੇ ਬੈਠ ਗਏ ਸਾਡੇ ਬੁੜੇ। ਉਸ ਤੋਂ ਬਾਅਦ ਉਹ ਬੰਗੀ ਰੁਲਦੂ ਤੋਂ ਬੰਗੀ ਦੀਪਾ ਇੱਥੇ ਆ ਕੇ ਪਿੰਡ ਵੱਜ ਗਿਆ ਨਾਲ ਬਰੋਬਰ।
ਅੱਛਾ, ਇਹ ਉਹਦੇ ਭਰਾ ਸੀਗੇ ਜੀ ਉਹ ਮਤਲਬ ਵੀ।
ਇਹਦਾ ਰੁਲਦੂ ਬੰਗੀ ਰੁਲਦੂ ਚੋਂ ਆ ਕੇ ਵੱਜਿਆ।
ਅੱਛਾ, ਇਹ ਬੰਗੀ ਰੁਲਦੂ ਚੋਂ ਆ ਕੇ ਵੱਜਿਆ ਇੱਥੇ।
ਹਾਂ,
ਤੇ ਇਹ ਫਿਰ ਮਤਲਬ ਉਹ ਘਰ- ਭਰਾ ਹੋਣਗੇ ਜੀ ਤਿੰਨ ਚਾਰ ਇਕੱਠੇ, ਜਿਨ੍ਹਾਂ ਦੇ ਅੱਡੋ ਅੱਡ ਨਾਮ ਮਤਲਬ ਆਏ।
ਨਾ ਉਹ ਤਾਂ ਰੁੱਗੂ ਨਾ, ਇਹ ਅੱਡ ਸੀ, ਇਹਦਾ ਇੱਥੋਂ ਹੀ ਆ ਕੇ ਵੱਜਿਆ, ਜਿਵੇਂ ਹੁਣ ਆਪਾਂ ਇੱਥੋਂ ਕਿਸੇ ਪਿੰਡ 'ਚ ਜਾ ਕੇ ਪਿੰਡ ਬੰਨ ਲਗੇ।
ਅੱਛਾ ਅੱਛਾ, ਗਾਹਾਂ ਬੰਨ ਲਈਏ।
ਹਾਂ, ਗਾਹਾਂ ਬੰਨ ਲਗੇ। ਇਹਦਾ ਇੱਥੋਂ ਬੰਗੀ ਚੋਂ ਉੱਠੇ, ਬੰਗੀ ਪੁਰਾਣਾ ਪਿੰਡ ਹੈ, ਬੰਗੀ ਚੋਂ ਉੱਠੇ ਤੇ ਇੱਥੇ ਆ ਕੇ ਵੀ ਸਰਦਾਰ ਇੱਥੇ ਆ ਕੇ ਪਿੰਡ ਉਹ ਕਰ ਗਏ, ਲਾਈਨ ਕਾ ਆਪਦੀ ਕਲੀ ਪਾ ਕੇ ਖਿੱਚ ਗਏ ਤੇ ਉਹ ਅੱਧਾ ਜਾਣੀ ਦੀ ਇਹਨਾਂ ਨੇ ਆ ਕੇ ਇੱਥੋਂ ਆਪਣੇ ਨਾਲ ਵੰਡਾ ਲਿਆ।
ਠੀਕ ਹੈ, ਠੀਕ ਹੈ ਜੀ। ਲਾਈਨ ਖਿੱਚ ਗਏ। ਠੀਕ ਹੈ ਜੀ, ਠੀਕ ਹੈ ਜੀ।
ਸਾਡਾ ਬਜ਼ੁਰਗ ਜਾਣੀ ਦੀ ਜਿਹੜਾ ਸੀਗਾ ਸੋਭਾ ਸਿੰਘ, ਸੋਭਾ ਸਿੰਘ, ਉਹ ਉਹਨੂੰ ਰਾਜੇ ਨੇ ਭੇਟ ਕੀਤੀ ਸੀ ਇਹ ਅਠਾਰਾਂ ਸੌ ਤਿਰਾਸੀ ਚ।
ਵੱਡਾ ਬਜ਼ੁਰਗ ਸੀਗੇ ਸੋਭਾ ਸਿੰਘ। ਅੱਛਾ ਜੀ, ਸੋਭਾ ਸਿੰਘ ਨੂੰ।
ਹਾਂਜੀ,
ਠੀਕ ਹੈ ਜੀ। ਇਹ ਮਤਲਬ ਵੀ ਜਿਹੜਾ ਸੋਭਾ ਸਿੰਘ ਸੀਗਾ ਜੀ, ਉਹਨਾਂ ਨੂੰ ਇਹ ਭੇਟ ਕਰੀ ਸੀ।
ਭੇਟ ਕੀਤੀ ਸੀ ਰਾਜੇ ਦੇ ਦਾਦੇ ਪੜਦਾਦੇ ਨੇ।
ਅੱਛਾ, ਦਾਦੇ ਪੜਦਾਦਿਆਂ ਨੇ।
ਹਾਂ,
ਠੀਕ ਹੈ ਜੀ। ਇਹ ਮੈਂ ਐ ਸੋਚਿਆ, ਮੈਂ ਕਿਹਾ ਕਿਤੇ ਵੀ ਉਹ ਰੁੱਗਾ ਸਿੰਘ ਨੂੰ ਭੇਟ ਕਰੀ ਸੀ ਤੇ ਵੀ ਉਦੋਂ ਮਗਰੋਂ ਇਹ ਪੀੜ੍ਹੀ ਦਰ ਪੀੜ੍ਹੀ ਗਾਹਾਂ ਤੁਸੀਂ ਸਾਂਭਦੇ ਤੁਰੇ ਹੋ।
ਸੋਭਾ ਸਿੰਘ ਨੂੰ ਕਰੀ ਸੀ।
ਅੱਛਾ, ਇਹ ਸੋਭਾ ਸਿੰਘ ਨੂੰ ਕਰੀ ਅਠਾਰਾਂ ਸੌ ਤਰਾਸੀ ਆ ਲਿਖਿਆ ਹੋਇਆ, ਮਾੜਾ ਜਿਹਾ ਨੇੜੇ ਹੋ ਕੇ ਦਿਖਾਇਓ।
ਇਹ ਦੇਸੀ ਹੈ
ਅੱਛਾ ਜੀ,
ਆ ਇੱਧਰ ਨਾ ਲਿਖਿਆ ਹੋਇਆ, ਮਾੜਾ ਜਿਹਾ ਕੋਲੇ ਕਰਕੇ ਦਿਖਾਇਓ, ਗੁਰਮੁਖੀ ਭਾਸ਼ਾ 'ਚ ਲਿਖਿਆ ਹੋਇਆ। ਇਹਨੂੰ ਐਂ ਕਰ ਦਿੰਦੇ ਅਸੀਂ ਥੋੜਾ ਜਿਹਾ, ਦੇਖੋ
ਹਾਂ ਜੀ,
ਸੋਭਾ ਸਿੰਘ ਰੁੱਗੂ ਕਾ
ਇਹਦੇ ਉੱਤੇ ਲਿਖਿਆ ਸੋਭਾ ਸਿੰਘ ਰੁੱਗੂ ਕਾ, ਨਹੀਂ ਅਠਾਰਾਂ ਸੌ ਤਰਾਸੀ ਆ ਲਿਖਿਆ ਹੋਇਆ, ਮਾੜਾ ਜਿਹਾ ਨੇੜੇ ਹੋ ਕੇ ਦਿਖਾਇਓ।
ਅਠਾਰਾਂ ਸੌ ਤਿਰਾਸੀ। ਇਹ ਦੇਸੀ ਹੈ
ਅੱਛਾ ਜੀ,
ਆ ਇੱਧਰ ਨਾ ਲਿਖਿਆ ਹੋਇਆ, ਮਾੜਾ ਜਿਹਾ ਕੋਲੇ ਕਰਕੇ ਦਿਖਾਇਓ, ਗੁਰਮੁਖੀ ਭਾਸ਼ਾ 'ਚ ਲਿਖਿਆ ਹੋਇਆ। ਇਹਨੂੰ ਐਂ ਕਰ ਦਿੰਦੇ ਅਸੀਂ ਥੋੜਾ ਜਿਹਾ, ਦੇਖੋ
ਹਾਂ ਜੀ,
ਸੋਭਾ ਸਿੰਘ ਰੁੱਗੂ ਕਾ
ਇਹਦੇ ਉੱਤੇ ਲਿਖਿਆ ਸੋਭਾ ਸਿੰਘ ਰੁੱਗੂ ਕਾ,
ਹਾਂ ਲਿਖਿਆ ਹੋਇਆ ਸੋਭਾ ਸਿੰਘ, ਹਾਂ
ਅਕਾਲ ਸਹਾਇ ਸੋਭਾ ਸਿੰਘ।
ਅਕਾਲ ਸਹਾਇ ਸੋਭਾ ਸਿੰਘ ਰੁੱਗੂ ਕਾ ਅਠਾਰਾਂ ਸੌ ਤਰਾਸੀ।
ਅਠਾਰਾਂ ਸੌ ਤਰਾਸੀ ਲਿਖਿਆ ਪਿਆ।
ਹਾਂ, ਇਹ ਗੁਰਮੁਖੀ ਭਾਸ਼ਾ ਦੇ ਵਿੱਚ ਲਿਖਿਆ ਹੋਇਆ
ਹਾਂ,
ਇਹ ਜਿਹੜਾ ਆਹ ਕੀ ਹੈ ਜੀ ਇਹ?
ਸਿਮਨੇ ਦਾ ਝੋਲ ਫੇਰਿਆ ਹੋਇਆ
ਹੈ ਤੇ ਇਹਦੇ ਉੱਤੇ ਫੇਰਿਆ ਹੋਇਆ ਜੀ ਸਿਉਣੇ ਦਾ ਝੋਲ ਉਹਨਾਂ ਸਮਿਆਂ ਦਾ।
ਇਹ ਵੀ ਦਿਖਾ ਦਿਓ ਜੀ ਨੇੜਿਓਂ ਆ ਕੇ।
ਮਾੜਾ ਜਿਹਾ ਦਿਖਾ ਦਿਓ, ਚਲੋ ਸਮੇਂ ਦੇ ਹਿਸਾਬ ਨਾਲ ਲੈ ਜਾਂਦਾ।
ਤੇ ਕਲਾ ਜਿਹੜੀ ਹੈਗੀ ਆ, ਮੰਨ ਲਓ ਆਹ ਡਿਜ਼ਾਈਨ, ਤੇ ਇਹਦੀ ਇੱਧਰਲੀ ਸਾਈਡ ਵੀ ਜਿਹੜਾ ਡਿਜ਼ਾਈਨ ਬਣਿਆ ਹੋਇਆ ਹੈਗਾ ਪੂਰਾ ਸਾਫ਼। ਤੇ ਸਭ ਤੋਂ ਵੱਡੀ ਗੱਲ ਇਹ ਹੈ ਜੀ ਵੀ ਇਹਨਾਂ ਨੇ ਇਹ ਵਿਰਾਸਤ ਮੰਨ ਲਓ ਸਾਂਭ ਕੇ ਰੱਖੀ ਹੋਈ ਹੈ।
ਇਹਦੇ ਬਈ ਸ੍ਰੀ ਸਾਹਿਬ ਦੇ ਉੱਤੇ ਤਾਂ ਨਹੀਂ ਲਿਖਿਆ ਹੋਇਆ ਕੁਝ ਜਦੋਂ ਆਪਾਂ ਬਾਹਰ ਕੱਢਦੇ ਹਾਂ?
ਨਾ, ਕੁਛ ਨਹੀਂ ਲਿਖਿਆ।
ਆਹ ਫੜਿਓ ਮਾੜਾ ਜਿਹਾ। ਹਾਂ, ਆਹ ਦੇਖ ਸਕਦੇ ਹੋ ਦੋਸਤੋ, ਬਾਕੀ ਆ ਮੁੱਠੇ ਦਾ ਡਿਜ਼ਾਈਨ ਵੀ ਦੇਖ ਸਕਦੇ ਹੋ।
ਇੱਧਰਲੀ ਸਾਈਡ ਤੋਂ ਵੀ ਦਿਖਾ ਦਿਓ।
ਇਹ
ਵਿਰਾਸਤੀ ਚੀਜ਼ਾਂ ਸਾਂਭਣ ਦਾ ਮੰਨ ਲਓ ਸ਼ੌਂਕ ਕਿਸੇ ਕਿਸੇ ਬੰਦਿਆਂ ਨੂੰ ਹੁੰਦਾ ਜੀ, ਪਰ ਜਦੋਂ ਉਹ ਚੀਜ਼ਾਂ ਆਪਣੇ ਸਾਹਮਣੇ ਆਉਂਦੀਆਂ ਉਦੋਂ ਆਪਾਂ ਉਹਨਾਂ ਦੀ ਤਾਰੀਫ ਕਰਦੇ ਹਾਂ, ਤੇ ਇਸੇ ਲਈ ਇਹ ਵੀਡੀਓ ਬਣਾਈ ਗਈ ਹੈ ਜੀ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਰਦਾਰ ਸਾਹਿਬ ਦਾ ਵੀ ਇਹਨਾਂ ਨੇ ਇਹ ਚੀਜ਼ ਸਾਂਭ ਕੇ ਰੱਖੀ ਹੈ। ਤੇ ਹੋਰ ਵੀ ਇਹਦੀ ਥੋੜ੍ਹੀ ਬਹੁਤ ਸਾਂਭ ਸੰਭਾਲ ਹੋਰ ਵੀ ਹੋ ਸਕਦੀ ਹੈ ਨਾ, ਜਾਂ ਨਵਾਂ ਪਾ ਕੇ,
ਹਾਂਜੀ ਹਾਂਜੀ ਹਾਂਜੀ, ਨਵਾਂ ਲਿਆਵਾਂਗੇ ਹੁਣ, ਪਾਵਾਂਗੇ।
ਇਹ ਇਹ ਪਵਾਵਾਂਗੇ ਆਪਾਂ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਪਊ ਨਵਾਂ।
ਤੇ ਇਹਦੀ ਜ਼ਿੰਮੇਵਾਰੀ ਜਲੌਰ ਸਿੰਘ ਨੇ ਲਈ ਹੈ ਜੀ। ਇਹ ਕਹਿੰਦੇ ਵੀ ਅਸੀਂ ਰੈਡੀ ਕਰਾਂਗੇ ਆਪੇ।
ਹਾਂ, ਇਹ ਆਪਾਂ ਪਵਾ ਕੇ ਲਿਆਵਾਂਗੇ ਜਿੱਦਾਂ
ਹੋਰ ਕੋਈ ਗੱਲਬਾਤ ਜੀ ਕੋਈ ਉਹ?
ਕਿਉਂ ਇਹ ਵਿਰਾਸਤ ਵਾਲੀ ਚੀਜ਼ ਆ, ਆਪਾਂ ਸਾਂਭ ਕੇ ਰੱਖਣਾ ਚਾਹੋ ਜਿਹਦੇ ਬਾਰੇ, ਪਿੰਡ ਬਾਰੇ।
ਹੋਰ ਇਹਦਾ ਇੱਕ
ਜਾਂ ਇਹ ਚੀਜ਼ਾਂ ਦੀ ਸਾਂਭ ਸੰਭਾਲ ਬਾਰੇ?
ਬਸ ਪਿੰਡ ਇਹ ਹੁਣ ਜਿੱਧਰ ਨੂੰ ਜੰਡੀ ਵੱਧਦੀ ਆ, ਉਧਰ ਨੂੰ ਪਿੰਡ ਵੱਧਦਾ। ਬਸ ਆਹੀ ਹੈ।
ਅੱਛਾ ਜੀ, ਇਹ ਵੀ ਇਹਦੇ 'ਚ ਖਾਸੀਅਤ ਹੈ ਦੋਸਤੋ, ਕਹਿੰਦੇ ਵੀ ਜਿਹੜੀ ਜੰਡੀ ਪੁਰਾਣੀ ਲਾਈ ਆ ਉਹ ਵੀ ਤੁਹਾਨੂੰ ਵਿੱਚ ਦਿਖਾਵਾਂਗੇ ਵੀਡੀਓ ਦੇ। ਕਹਿੰਦੇ ਵੀ ਜਿੱਧਰ ਨੂੰ ਜੰਡੀ ਦਾ ਰੁੱਖ ਬਦਲੀ ਵਧੀ ਜਾਂਦਾ ਤੇ ਉਸੇ ਪਾਸੇ ਨੂੰ ਕਹਿੰਦੇ ਪਿੰਡ ਵਧੀ ਜਾਂਦਾ। ਇਹ ਵੀ ਤੁਹਾਨੂੰ ਆਪਾਂ ਜੰਡੀ ਵੀ ਦਿਖਾਵਾਂਗੇ ਅੱਗੇ ਜਾ ਕੇ ਵੀਡੀਓ ਦੇ ਵਿੱਚ, ਤੇ ਦੇਖਿਓ ਪੂਰੀ ਵੀਡੀਓ ਗੌਰ ਨਾਲ।
ਧੰਨਵਾਦ ਜੀ ਤੁਹਾਡਾ, ਤੁਸੀਂ ਟਾਈਮ ਕੱਢਿਆ ਸਾਡੇ ਲਈ।
ਚਲੋ ਠੀਕ ਹੈ ਜੀ।
ਠੀਕ ਹੈ ਜੀ,
ਤੇ ਜਾਣਕਾਰੀ ਕਿਸ ਤਰ੍ਹਾਂ ਲੱਗੀ ਜੀ, ਅੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਵਧੀਆ ਲੱਗੀ।
ਤੇ ਜੇਕਰ ਹੋਰ ਕੋਈ ਵਿਰਾਸਤੀ ਚੀਜ਼ ਸਾਡੇ ਨੇੜੇ ਤੇੜੇ ਕਿਸੇ ਪਿੰਡਾਂ 'ਚ ਇਸ ਤਰ੍ਹਾਂ ਦੀ ਹੈਗੀ ਆ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਜਿਹੜੀ ਸਾਨੂੰ ਨਾ ਪਤਾ ਹੋਵੇ ਚੀਜ਼ ਦਾ, ਤਾਂ ਆਪਾਂ ਉਹ ਵੀਡੀਓ ਬਣਾ ਕੇ ਵੀ ਦੁਨੀਆ ਦੇ ਸਾਹਮਣੇ ਪੇਸ਼ ਕਰਾਂਗੇ। ਧੰਨਵਾਦ ਜੀ। ਕਹਿੰਦਾ ਵੀ ਜਿਹੜੇ ਪਾਸੇ ਜੰਡੀ ਵੱਧਦੀ ਆ ਉਧਰ ਨੂੰ ਪਿੰਡ ਵੱਧਦਾ ਹਨਾ।
ਹਾਂ ਜੀ, ਕਹਿੰਦੇ ਜਿਹੜੇ ਪਾਸੇ
ਤੇ ਆਹ ਹੁਣ ਇੱਧਰ ਨੂੰ ਨਵੀਂ ਹੋਈ ਹੈਗੀ ਤੇ ਇੱਧਰ
ਤੇ ਆਪਣਾ ਪਿੰਡ ਵੀ ਇੱਧਰ ਪੱਕੇ ਵੱਲ ਨੂੰ ਵੱਧਦਾ ਜਾਵੇ ਤੇ ਇੱਧਰ ਨੂੰ ਇਸ ਜੰਡੀ ਦਾ ਝੁਕਾਅ ਹੋਈ ਜਾਂਦਾ ਦੋਸਤੋ, ਕਿਉਂਕਿ ਦੂਜੇ ਪਾਸੇ ਦਾ ਝੁਕਾਅ ਨਹੀਂ ਹੈਗਾ, ਕੁਦਰਤ ਕੰਨੀਓ ਹੈ ਇਹ।
ਹਾਂ
ਤੇ ਜੰਡੀ ਤੁਸੀਂ ਦੇਖ ਸਕਦੇ ਹੋ, ਇੱਥੇ ਮਾਨਤਾ ਵੀ ਹੁੰਦੀ ਹੈ
ਇਹ ਹਰੀ ਭਰੀ ਰਹੂ ਜਿੰਨਾ ਚਿਰ ਪਿੰਡ ਵਸਦਾ ਰਹੂ।
ਤੇ ਇਹ ਹਰੀ ਭਰੀ ਬਿਲਕੁਲ ਇਸੇ ਤਰੀਕੇ ਨਾਲ ਹੀ ਰਹਿੰਦੀ ਹੈ।
ਕਚਨਾਰ
ਆ ਦੇਖੋ,
ਤੇ ਪਿੰਡ ਵੀ ਕਹਿੰਦੇ ਵੀ ਇਸ ਤਰ੍ਹਾਂ ਹੀ ਹੱਸਦਾ ਵਸਦਾ ਰਹਿੰਦਾ ਗਾ।
ਇੱਧਰਲੇ ਪਾਸੇ ਨੂੰ ਹੀ ਆਪਣਾ ਇਹ ਪਿੰਡ ਵੱਧ ਰਿਹਾ, ਆ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਦੋਸਤੋ ਮਾਨਤਾ ਵੀ ਹੁੰਦੀ ਹੈ, ਉਹ ਤਾਹਾਂ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ ਪਰਲੇ ਪਾਸੋਂ ਡਾਹਣੀਆਂ ਆਟੋਮੈਟਿਕ ਭੁਰੀ ਜਾਂਦੀਆਂ ਤੇ ਇੱਧਰਲੇ ਪਾਸੇ ਡਾਹਣੀਆਂ ਨਿਕਲੀ ਜਾਂਦੀਆਂ।